ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਨਿਊ ਬਲੌਗ ਦੇ ਵਿੱਚ। ਤੇ ਅੱਜ ਵਰਖਾ ਪੈ ਗਈ ਜੀ ਤੇ ਕੰਮ ਜਿਹੜਾ ਮਸ਼ੀਨਾਂ ਦਾ ਚੱਲਿਆ ਨਹੀਂ। ਤੇ ਅੱਜ ਮਸ਼ੀਨਾਂ ਦਾ ਕੰਮ ਕਰ ਰਹੇ ਆ ਤੇ ਕਲੱਚ ਪਲੇਟ ਖੋਲ੍ਹੀ ਆ ਤੇ ਉਹਨਾਂ ਮਿਲਾਉਂਦੇ ਆ ਜੀ ਬੰਦਿਆਂ ਦੇ ਨਾਲ। ਲਓ ਜੀ, ਖੋਲ੍ਹੀ ਆ ਵਿਸ਼ਾਲ ਦੀ ਕਲੱਚ ਪਲੇਟ। ਮਿਲੋ ਜੀ ਅੰਕਲ ਜੀ ਨੂੰ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਕਿਆ ਕਰਦੇ ਅੱਜ?
ਅੱਜ ਜੀ ਅਸੀਂ ਕਲੱਚ ਫਿੱਟ ਕਰ ਰਹੇ ਹਾਂ। ਕਲੱਚ ਖੋਲ੍ਹਿਆ ਹੈਗਾ, ਗਿੱਲੇ ਥਾਂ 'ਚ ਮਸ਼ੀਨ ਚੱਲਦੀ ਸੀਗੀ ਤੇ ਕਲੱਚ ਖਰਾਬ ਹੋ ਗਿਆ। ਖੁੱਭੀ ਬਹੁਤ ਮਸ਼ੀਨ, ਚਾਰ ਵਾਰੀ ਖੁੱਭੀ ਇੱਕੋ ਖੱਤੇ 'ਚ ਹੀ। ਤੇ ਹੁਣ ਕਲੱਚ ਕੀਤਾ ਵਾ, ਕਲੱਚ ਸੈੱਟ ਕਰਕੇ ਤੇ ਫੇਰ ਇਹਨੂੰ ਕੱਲ੍ਹ ਨੂੰ ਜਾਂ ਪਰਸੋਂ ਨੂੰ ਚਲਾਵਾਂਗੇ ਫੇਰ ਦੁਬਾਰਾ।
ਤੇ ਜੀ ਅਸੀਂ ਇਹ ਟਰੈਕਟਰ ਚਲਾਉਣਾ ਰੀਪਰ ਤੇ, ਕਟਰ ਤੇ, ਸਫਾਈ ਵਾਲੇ ਤੇ, 735। ਤੇ ਅੰਕਲ ਜੀ ਨੇ ਚਲਾਉਣਾ। ਤੇ ਅੰਕਲ ਜੀ ਸਪੈਸ਼ਲੀ ਮੰਗਾਏ ਆ ਜੀ, ਬਿਹਾਰ ਤੋਂ ਮੰਗਾ ਕੇ, ਸਪੈਸ਼ਲੀ ਮੰਗਾਇਆ ਤੇ ਅੱਜ ਸਵੇਰੇ ਪਹੁੰਚਿਆ ਇਹ ਤੇ ਲੱਗਿਆ ਟਰੈਕਟਰ ਨੂੰ। ਅੰਕਲ ਜੀ, ਕਿੱਦਾਂ ਰਿਹਾ ਸਫ਼ਰ?
ਠੀਕ ਰਿਹਾ ਜੀ, ਵਧੀਆ। ਬਾਰਿਸ਼ ਜਿਸ ਦਿਨ ਤੇ ਟ੍ਰੇਨ ਫੜਿਆ ਸੀ, ਉਸ ਦਿਨ ਤਾਂ ਬਾਰਿਸ਼ ਛੱਡਿਆ ਨਹੀਂ ਯਾਰ, ਇੱਥੇ ਤੱਕ ਪਹੁੰਚਾਤਾ ਬਾਰਿਸ਼ ਨੇ ਯਾਰ, ਇੱਥੇ ਵੀ ਲੱਗਿਆ ਬਾਰਿਸ਼ ਤੋਂ।
ਇਹ ਹੈ ਜੀ ਸਾਡੇ ਗੋਪੀ ਫੋਰਮੈਨ ਜੀ।
हाँ लो भाई, गोपी भाई, तू भी तो एक बोल दे।
ਇਹ ਸੰਗਦੇ ਬਹੁਤ ਹੈ ਜੀ। ਭਾਈ, ਗੱਲ ਕਰ ਲਓ।
ਕਰ ਲਓ ਭਾਈ ਗੱਲ ਮਾੜਾ ਜਿਹਾ। ਇੱਧਰ ਪਬਲਿਕ ਵੀ
ਆ ਗੋਪੀ ਅੰਕਲ ਜੀ। ਅੰਕਲ ਜੀ ਲੱਗੇ।
ਬਾਰਿਸ਼ ਕਰਕੇ ਸਾਰੇ ਕੰਮ ਖੜ ਗਏ ਯਾਰ।
ਅੱਜ ਜੀ ਅਸੀਂ ਇਹਦੇ ਟਰੈਕਟਰ ਦੇ ਮਗਰਾੜ ਦਾ ਸ਼ੀਟ ਜਿਹੜੀ ਆ, ਉਹ ਗਲ ਗਈ ਸੀਗੀ ਤੇ ਉਹ ਨਵੀਂ ਵੈਲਡ ਕਰਕੇ ਲਾਈ ਹੈ ਜੀ ਗੋਪੀ ਭਾਜੀ ਨੇ। ਤੇ ਗੋਪੀ ਭਾਜੀ ਸੰਗਦੇ ਬਹੁਤ। ਲੋ ਜੀ, ਕਲੱਚ ਪਲੇਟ ਸੈੱਟ ਕਰਕੇ ਸਾਡੇ ਪਾਲੀ ਅੰਕਲ ਜੀ ਨੇ ਲਾਤੀ। ਤੇ ਵਰਖਾ ਪੈ ਗਈਆਂ, ਉਹਦੇ ਕਰਕੇ ਜਿਹੜੇ ਖੱਤਿਆਂ 'ਚ ਜਿਹੜਾ ਪਾਣੀ ਵੱਧ ਖੜਿਆ ਸੀਗਾ ਤੇ ਇੱਕ ਦਿਨ ਮਸ਼ੀਨ ਖੁੱਭ ਗਈ ਤੇ ਜ਼ੋਰ ਲੱਗ ਗਿਆ ਮਸ਼ੀਨ ਦਾ ਜ਼ਿਆਦਾ, ਤਾਂ ਕਰਕੇ ਕਲੱਚ ਪਲੇਟ ਚੈੱਕ ਕੀਤੀ ਹੈ ਤੇ ਅੱਜ ਵਿਹਲੇ ਸੀਗੇ।
ਚਲੋ, ਕੱਸ ਨਾਲ।
ਇਹ ਹੈ ਜੀ ਸਾਡੇ ਆਕਾਸ਼ ਭਾਜੀ ਤੇ ਨੀਲੀ ਭਾਜੀ, ਇਹ ਆਲੀ ਮਸ਼ੀਨ ਚਲਾਉਂਦੇ ਆ ਕਰਤਾਰ ਆਪਣੀ। ਤੇ ਇਹਦੇ ਨਾਲ ਕਰਦੇ ਆ ਜੀ ਹੁਣ ਗੱਲਬਾਤ।
ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਤੇ ਆਪਣੀ ਕਰਤਾਰ ਮਸ਼ੀਨ ਇਹ ਮੈਂ ਚਲਾਉਣਾ, ਵਧੀਆ ਐਨ ਚੱਲ ਰਹੀ ਆ, ਰਿਪੇਅਰ ਪੂਰ ਓਕੇ ਐਨ। ਬਸ ਬਾਰਿਸ਼ ਦੇ ਕਾਰਨ ਸਾਰਾ ਕੰਮ ਖੜਾ ਸੀਗਾ। ਆਇਓ ਤੁਹਾਨੂੰ ਦਿਖਾਲਦੇ ਆ, ਇੱਧਰ ਮੁੰਡੇ ਲੱਗੇ ਹੋਏ ਆ ਮਿਸਤਰੀ ਸਾਡੇ। ਤੇ ਟਰੈਕਟਰ ਦਾ ਵੀ ਕਰ ਰਹੇ ਆ ਕੰਮ ਨਾਲ ਨਾਲ, ਸਪੈਸ਼ਲ ਵੈਲਡਿੰਗ ਮਿਸਤਰੀ ਆਇਆ ਹੋਇਆ ਵਾ। ਇਹ ਵੀਰ ਸਾਡਾ ਐਨ ਰੈਡੀ ਕਰਕੇ ਦਿੰਦਾ ਸਾਰੇ ਕੰਮ। ਨਾਲ ਮੁੰਡਾ ਕੰਮ ਕਰਦਾ।
ਇਹ ਕਰ ਰਿਹਾ ਜੀ, ਬਸ ਟਰੈਕਟਰ ਤਿਆਰ ਕਰ ਰਿਹਾ ਕਿਰਚੇ ਵੱਢਣ ਲਈ। ਆਹ ਸਾਡੀ ਇੱਕ ਕਰਤਾਰ ਇੱਧਰ ਖੜ੍ਹੀ ਆ, ਇਹ ਵੀ ਐਨ ਰੈਡੀ ਆ, ਓਕੇ ਕਰੀ ਆ ਇਹਨੂੰ। ਤੇ ਇੱਧਰ ਸਾਡੀ ਵਿਸ਼ਾਲ ਮਸ਼ੀਨ ਦਾ ਥੋੜ੍ਹਾ ਜਿਹਾ ਕਰ ਰਹੇ ਆ ਕੰਮ ਬੰਦੇ, ਫੋਰਮੈਨ ਜੀ। ਕਲੱਚ ਦੀ ਥੋੜ੍ਹੀ ਪ੍ਰੋਬਲਮ ਸੀਗੀ, ਦੱਸਿਆ ਹੀ ਸੀ ਇਹਨਾਂ ਨੇ ਵੀ ਖੁੱਭ ਗਈ। ਕਰ ਰਹੇ ਆ ਰੈਡੀ, ਬਸ ਕਰ ਦੇਣਗੇ ਹੋਰ ਅੱਧੇ ਘੰਟੇ ਤੱਕ, ਟਾਇਰ ਟੂਰ ਲਾਉਣਗੇ। ਮਸ਼ੀਨ ਇਹ ਵੀ ਰੈਡੀ ਆ, ਪਰ ਬਾਰਿਸ਼ ਦੇ ਕਾਰਨ ਹੀ ਆ ਜੀ ਕੰਮ ਖੜ੍ਹਾ ਹੋਇਆ। ਸਰਦਾਰ ਸਾਡਾ ਕਹਿੰਦਾ ਸੀ ਵੀ ਇੱਕ ਅੱਧੀ 4x4 ਕਰਾਵਾਂਗੇ ਸ਼ਾਇਦ, ਦੇਖੋ ਹੁਣ ਕਿਹੜੀ ਕਰਾਉਂਦੇ ਆ, ਚੱਲ ਰਹੀ ਆ ਪਲੈਨਿੰਗ। ਦਿਖਾਲ ਮੁੰਡਿਆਂ ਨੂੰ ਆਲਾ ਦੁਆਲਾ, ਦਿਖਾਲ ਆਪਣੀ ਹਵੇਲੀ ਦਾ।
ਤੇ ਜੀ ਅਸੀਂ ਕਲੱਚ ਪਲੇਟ ਫਿੱਟ ਕਰਤੀ ਜੀ, ਤੇ ਹੁਣ ਟਾਇਰ ਲੱਗੇ ਜੀ ਚੜ੍ਹਾਉਣ। ਤੇ ਇੱਧਰ ਖੜ੍ਹੇ ਆ ਜੀ ਸਾਰੇ ਜਣੇ। ਇਹ ਹੈ ਜੀ ਸਾਡੇ ਗੋਪੀ ਭਾਜੀ, ਇਹ ਪਹਿਲਾਂ ਸੰਗਦੇ ਰਹੇ ਤੇ ਹੁਣ ਮਾੜਾ ਜਿਹਾ ਆਏ ਆ ਕੈਮਰੇ ਅੱਗੇ।
ਵੀਰ ਜੀ, ਰੁਮਾਲ ਮੂਲ ਨਹੀਂ ਸੀ ਖਾਧਾ।
ਤੇ ਲੱਗੇ ਭਾਈ ਨੀ ਟਾਇਰ ਚੜ੍ਹਾਉਣ।
ਯਾਰ ਭਾਜੀ, ਬਹੁਤ ਹੁਣ ਬਾਬਾ ਉਹ ਗੱਲਾਂ ਕਰਦਾ, ਗੱਲਾਂ ਕਰਦਾ।
ਉਹ ਵਧੀਆ ਗੱਲਾਂ ਕਰਦਾ, ਉਹਦੀ ਵਰਗਾ ਮੈਂ ਕਹਿੰਦਾ।
ਤੇ ਇੱਧਰ ਗੱਲਬਾਤ ਕਰਦੇ ਆ ਜੀ ਸਾਰੇ।
ਕੌਣ? ਉਹ ਗੁਰਿੰਦਰ ਬਾਬੇ ਦਾ, ਘੋੜਿਆਂ ਵਾਲੇ ਬਾਬੇ ਵਰਗਾ। ਘੋੜਾ। ਉਹਨੂੰ ਨੌਲੇਜ ਬਹੁਤ ਹੈ।
ਤੇ ਟਾਇਰ ਫਿੱਟ ਕਰਤਾ ਤੇ ਬਾਕੀ ਕੰਮ ਸਾਰਾ ਓਕੇ ਹੈ। ਤੇ ਕੱਲ੍ਹ ਨੂੰ ਚਲਾਵਾਂਗੇ, ਰੱਬ ਨਾ ਕਰੇ ਮੀਂਹ ਨਾ ਪਵੇ। ਤੇ ਜੀ ਹੁਣ ਅਸੀਂ ਟਾਇਰ ਫਿੱਟ ਕਰਤਾ ਤੇ ਇੱਧਰ ਬਾਕੀ ਖੜ੍ਹੇ ਆ ਮੁੰਡੇ।
ਮਿਹਨਤੀ ਮੁੰਡੇ ਦੀ ਗੱਲ ਹੈ ਯਾਰ।
ਤੇ ਟਾਇਰ ਫਿੱਟ ਕਰਕੇ ਮਸ਼ੀਨ ਕਰਤੀ ਓਕੇ ਦੀ ਰਿਪੋਰਟ। ਇਹ ਜੀ ਸਾਡੇ ਚਾਚਾ ਜੀ ਗੇੜਾ ਮਾਰਨ ਆਏ।
ਮੌਸਮ ਦੇਖਣ ਆਇਆ।
ਤੇ ਇਹ ਜੋਬਨ ਭਾਜੀ, ਇਹ ਸਾਰੇ ਬੰਦੇ ਆਪਣੇ ਸੰਗਦੇ ਬਹੁਤ ਜ਼ਿਆਦਾ ਹੈ।
ਦੱਸੋ ਫਿਰ, ਸਵੇਰ ਨੂੰ ਕੰਮ ਚੱਲੂਗਾ ਨਹੀਂ ਭਾਈ?
ਮੈਨੂੰ ਚੱਲੂਗਾ ਕੰਮ, ਥੋੜ੍ਹੀ ਧੁੱਪ ਲੱਗੂਗੀ ਤੇ 11-12 ਵਜੇ ਚਲਾਵਾਂਗੇ ਕੰਮ। ਓਹੋ। ਭਾਈ ਨੂੰ, ਭਾਈ ਨੂੰ ਮੁਲਾਜ਼ਮ ਦੀ।
ਮੈਂ ਤੈਨੂੰ ਪੁੱਛਿਆ ਕਰਦਾ, ਕੁਐਸਚਨ ਪੁੱਛ ਰਿਹਾ ਤੈਨੂੰ।
ਅੱਛਾ ਚਾਚਾ।
ਚੱਲ ਚੱਲ।
ਦੱਸ।
ਸੰਗੀ ਜਾਂਦੇ, ਦੱਸ, ਉਹ ਕਿਤੇ ਗੋਲੀ ਮਾਰਦੇ ਲੱਗਾ ਯਾਰ, ਦੱਸ। ਹਾਂ।
ਹਾਂਜੀ, ਚੱਲੂਗਾ ਜੀ ਸਵੇਰ ਨੂੰ ਕੰਮ। 12-1 ਵਜੇ ਲੱਗੂਗੀ ਧੁੱਪ, ਧੁੱਪ ਫੇਰ ਚਲਾਵਾਂਗੇ ਦੁਪਹਿਰ ਤੋਂ ਬਾਅਦ।
ਸਹੀ ਗੱਲ ਹੈ।
ਹਾਂ, ਉੱਪਰ ਵਾਲੇ ਖੇਤ ਵੱਢਾਂਗੇ। ਜਿੰਦੀ ਭਾਈ ਹੁਣੀ ਆਉਣਗੇ ਕੱਲ੍ਹ ਨੂੰ ਟਰਾਲੀਆਂ ਲੈ ਕੇ।
ਗੇੜਾ ਲਾਉਣ ਆਊਗਾ ਭਾਜੀ।
ਆਹ ਮੁੰਡਾ ਲੈ ਆਇਆ ਇੱਧਰ, ਤੂੜੀ ਟਰਾਲੀ ਲੈਣ ਆਇਆ ਇੱਕ।
ਇਹਨੂੰ ਤਾਂ ਵੇਚਤੀ ਟਰਾਲੀ ਇੱਕ।
ਹਾਂ, ਕੋਪਰ ਉੱਡ ਗਿਆ ਦਰਿਆ 'ਚ।
ਤੇ ਜੀ ਭਾਈ ਆਇਆ ਤੂੜੀ ਦੀ ਟਰੈਲੀ ਲੈਣ ਵਾਸਤੇ, ਤੇ ਬੰਦੇ ਆਪਣੇ ਕਟਰ ਕੀਤਾ ਸਾਈਡ ਨੂੰ, ਉਹ ਟਰੈਲੀ ਪਾਉਣੀ ਆ ਤੂੜੀ ਵਾਲੀ। ਭਾਈ ਨੇ ਨਹੀਂ ਲਈ ਜੀ ਸਾਤੋਂ। ਅੱਜ ਵਰਖਾ ਨੇ ਥੋੜਾ ਜਿਹਾ ਜਿਹੜਾ ਕੰਮ ਜ਼ਿਆਦਾ ਖਰਾਬ ਕਰਤਾ, ਮਸ਼ੀਨਾਂ ਅੱਜ ਚੱਲੀਆਂ ਨਹੀਂ। ਤੇ ਵਿਸ਼ਾਲ ਦੀ ਕਲੱਚ ਪਲੇਟ ਚੈੱਕ ਕਰਨੀ ਤੀ, ਉਹ ਅੱਜ ਚੈੱਕ ਕਰ ਲਈ। ਬਾਕੀ ਮਸ਼ੀਨਾਂ ਰੈਡੀ ਆ ਜੀ, ਕੱਲ੍ਹ ਚਲਾਵਾਂਗੇ। ਤੇ ਬਾਕੀ ਬੰਦੇ ਆਪਣੇ ਆਪਣੇ ਲੱਗੇ ਆ ਜੀ ਕੰਮ। ਤੇ ਵਰਖਾ ਕਰਕੇ ਤੂੜੀ ਆਲੀ ਟਰੈਲੀ ਤੇ ਤਰਪਾਲ ਪਾਈ ਤੀ, ਤਰਪਾਲ ਲਾਹਤੀ। ਤੇ ਹੁਣ ਭਾਈ ਨੇ ਨਹੀਂ ਲੈ ਕੇ ਜਾਣੀ ਆ।
ਚੱਲ ਫਿਰ ਆ।
ਤੇ ਸਾਰੇ ਬੰਦੇ ਆਪਣੇ ਹਾਸਾ ਮਖੌਲ ਕਰਨੇ ਵਾਲੇ ਆ ਜੀ। ਭਾਈ ਨੇ ਪਹਿਲਾਂ ਵੀ ਆਪਣੇ ਕੋਲੋਂ ਤਿੰਨ ਟਰਾਲੀਆਂ ਲਈਆਂ ਤੂੜੀ ਦੀਆਂ, ਇਹ ਚੌਥੀ ਹੈ। ਤੇ ਅੱਜ ਦੀ ਵਲੋਗ ਦੀ ਐਂਡਿੰਗ ਅਸੀਂ ਇੱਥੇ ਹੀ ਕਰਦੇ ਹਾਂ ਜੀ। Thank you ਜੀ ਤੁਹਾਡਾ ਸਾਡਾ ਵਲੋਗ ਦੇਖਣ ਵਾਸਤੇ। ਤੇ ਤੁਹਾਨੂੰ ਮਿਲਦੇ ਹਾਂ ਜੀ ਅਗਲੇ ਵੀਡੀਓ ਦੇ ਵਿੱਚ। ਤੇ ਪਲੀਜ਼ ਸਬਸਕ੍ਰਾਈਬ the channel.